ਮਿੰਟੋ ਮਿੰਟ ਪੱਟ ਨਾ ਤੂੰ ਹੱਸ ਬੱਲੀਏ, ਕਿਹੜਾ ਕਰਦਾ ਏ ਤੰਗ ਮੈਨੂੰ ਦੱਸ ਬੱਲੀਏ, ਸਾਡੇ ਮੈਟਰ 'ਚ ਆਉਂਦੀ ਨਾ ਪੁਲਸ ਬੱਲੀਏ।
ਹੈਲੋ ਫਰੈਂਡਸ, ਕਿਵੇਂ ਹੋ ਤੁਸੀਂ ਸਾਰੇ? ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਹੋਵੋਗੇ। ਤਾਂ ਬਹੁਤ ਸਾਰੇ ਬੱਚੇ ਦੇ ਕਮੈਂਟ ਆਏ ਸੀ, ਸਰ ਸਾਨੂੰ ਨਾ ਬੀਏ ਕਰਨ ਦੇ ਫਾਇਦੇ ਦੱਸੋ ਬਾਰ੍ਹਵੀਂ ਤੋਂ ਬਾਅਦ, ਅਤੇ ਸਾਨੂੰ ਬੀਏ ਕਰਨਾ ਮਤਲਬ ਸਹੀ ਫੈਸਲਾ ਹੈ ਜਾਂ ਨਹੀਂ ਆ, ਹੈ ਨਾ ਵੀ, ਅਤੇ ਸਾਨੂੰ ਬੀਏ ਦੇ ਬੈਨੀਫਿਟਸ ਵਗੈਰਾ ਦੇ ਵੀਡੀਓਸ ਬਣਾ ਦਿਓ। ਤਾਂ ਉਹਨਾਂ 'ਤੇ ਆਪਾਂ ਵੀਡੀਓ ਲੈ ਕੇ ਆਏ ਹਾਂ। ਬਹੁਤ ਹੀ ਸਿੰਪਲ ਵਰਡਿੰਗ ਵਿੱਚ ਤੁਹਾਨੂੰ ਸਮਝਾ ਦੇਣਾ ਆਪਾਂ, ਅਤੇ ਤਿੰਨ ਚਾਰ ਮਿੰਟ ਦੀ ਵੀਡੀਓ ਵੱਧ ਤੋਂ ਵੱਧ, ਹੈ ਨਾ, ਦੇਖ ਲਿਓ। ਹੁਣ ਆਪਾਂ ਸਟਾਰਟ ਕਰਦੇ ਹਾਂ। ਅਤੇ ਜੇਕਰ ਚੈਨਲ 'ਤੇ ਨਵੇਂ ਹੋ ਤਾਂ ਪਲੀਜ਼ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ ਐਜੂਕੇਸ਼ਨਲ ਵੀਡੀਓਸ ਦੇਖਣ ਦੇ ਲਈ। ਜੋ ਆਪਣਾ ਫਸਟ ਨੰਬਰ 'ਤੇ ਹੈ ਕਿ ਬਾਰ੍ਹਵੀਂ ਕਰਨ ਤੋਂ ਬਾਅਦ B A bachelor of arts ਕਰਨ ਦੇ ਫਾਇਦੇ ਕੀ ਆ। ਦੇਖੋ, ਪਹਿਲਾ ਪੁਆਇੰਟ ਆਪਣਾ ਵਿਆਪਕ ਵਿਸ਼ਿਆਂ ਦੀ ਚੋਣ। ਬੀਏ ਵਿੱਚ ਤੁਹਾਨੂੰ history, political science, English, Punjabi, Hindi, sociology, economics, psychology ਵਰਗੇ ਬਹੁਤ ਸਾਰੇ ਵਿਸ਼ੇ ਮਿਲਦੇ ਹਨ। ਜਿਹੜਾ ਵਿਸ਼ਾ ਤੁਹਾਨੂੰ ਪਸੰਦ ਹੋਵੇ, ਉਹਨਾਂ ਵਿੱਚ ਅੱਗੇ ਮਹਾਰਤਾਂ ਹਾਸਲ ਕਰ ਸਕਦੇ ਹੋ। ਦੇਖੋ, ਆਪਣੇ ਜੋ ਪੰਜਾਬ ਦੇ ਵਿੱਚ ਆ, ਇੱਕ ਹੋ ਗਿਆ ਪੰਜਾਬੀ ਅਤੇ ਇੱਕ ਹੋ ਗਿਆ ਇੰਗਲਿਸ਼, ਦੋਨੇ ਕੰਪਲਸਰੀ ਸਬਜੈਕਟ ਆ। ਆਰਡੀਨਰੀ ਤਿੰਨ ਸਬਜੈਕਟ ਰੱਖਣੇ ਪੈਂਦੇ ਆ, ਅਤੇ ਕਈ ਵਾਰੀ ਸਬਜੈਕਟ ਵਿੱਚ ਮਤਲਬ ਤਬਦੀਲੀ ਵੀ ਆਉਂਦੇ ਆ, ਅਤੇ ਸਿਸਟਮ ਵਿੱਚ ਵੀ ਤੁਹਾਨੂੰ ਪਤਾ ਹੀ ਆ ਚੇਂਜਸ ਆਉਂਦੇ ਰਹਿੰਦੇ ਆ। ਫਿਲਹਾਲ ਜੋ ਪ੍ਰੈਜੈਂਟ ਟਾਈਮ 'ਚ ਚੱਲ ਰਿਹਾ ਆ, ਉਹ ਪਤਾ ਕਰ ਲਿਓ ਆਪਣਾ ਕਾਲਜ ਤੋਂ। ਅਤੇ ਸਾਡੇ ਟਾਈਮ 'ਚ ਤਾਂ ਅਸੀਂ ਜੋ ਕੀਤਾ ਹੋਇਆ ਨਾ ਵੀ, ਜਿੱਦਾਂ ਹੁਣ ਪੰਜਾਬੀ ਕੰਪਲਸਰੀ, ਮਤਲਬ ਕੰਪਲਸਰੀ ਆ, ਦੋਨੇ ਰੱਖਣੇ ਹੀ ਪੈਂਦੇ ਆ, ਅਤੇ ਨਾਲ ਤਿੰਨ ਸਬਜੈਕਟ ਹੋਰ ਆਰਡੀਨਰੀ ਰੱਖਣੇ ਪੈਂਦੇ ਸੀ। ਨੈਕਸਟ ਪੁਆਇੰਟ 'ਤੇ ਦੂਜੇ ਨੰਬਰ 'ਤੇ ਆਪਣਾ ਸਰਕਾਰੀ ਨੌਕਰੀ ਲਈ ਤਿਆਰੀ। ਬੀਏ ਕਰਨ ਵਾਲੇ ਵਿਦਿਆਰਥੀ ਯੂ ਪੀ ਐਸ ਸੀ ਹੋ ਗਿਆ, ਪੀ ਸੀ ਐਸ ਹੋ ਗਿਆ, ਐਸ ਐਸ ਸੀ ਹੋ ਗਿਆ, ਰੇਲਵੇ ਬੈਂਕ ਟੀਚਰ ਹੋ ਗਿਆ, ਠੀਕ ਹੈ ਨਾ, ਆਦਿ ਸਰਕਾਰੀ ਇਮਤਿਹਾਨਾਂ ਦੀ ਤਿਆਰੀ ਲਈ ਸਭ ਤੋਂ ਵਧੀਆ ਸੂਟ ਕਰਦੇ ਹਨ। ਮਤਲਬ ਜਦੋਂ ਤੁਸੀਂ ਬੀਏ ਕਰ ਲੈਂਦੇ ਹੋ ਤਾਂ ਇਹ ਸਭ ਫੀਲਡ ਵਿੱਚ ਨਾ ਬਹੁਤ ਵਧੀਆ ਮਤਲਬ ਹੈਗਾ ਤੁਹਾਨੂੰ ਸਕੋਪ ਵਗੈਰਾ ਕਿ ਸਰਕਾਰੀ ਨੌਕਰੀ ਦੀਆਂ, ਹੈ ਨਾ ਵੀ। ਉਸ ਤੋਂ ਬਾਅਦ ਹੈ ਕਿ ਉੱਚ ਸਿੱਖਿਆ ਦੇ ਰਾਹ। ਬੀਏ ਕਰਨ ਤੋਂ ਬਾਅਦ ਐਮ ਏ ਕਰ ਸਕਦੇ ਹੋ, ਬੀ ਐਡ ਕਰ ਸਕਦੇ ਹੋ, ਐਮ ਬੀ ਏ ਕਰ ਸਕਦੇ ਹੋ, ਐਲ ਐਲ ਬੀ ਕਰ ਸਕਦੇ ਹੋ, ਜਰਨਲਿਜ਼ਮ ਦਾ ਕਰ ਸਕਦੇ ਹੋ, ਸੋਸ਼ਲ ਵਰਕ ਕਰ ਸਕਦੇ ਹੋ, ਆਦਿ ਵਿੱਚ ਵੀ ਅੱਗੇ ਪੜ੍ਹਾਈ ਕਰ ਸਕਦੇ ਹੋ। ਬਹੁਤ ਸਾਰੇ ਹੋਰ ਵੀ ਬਹੁਤ ਸਾਰੇ ਕੋਰਸ ਆ, ਓਕੇ ਨਾ। ਅਤੇ ਇਹਦੇ ਵਿੱਚ ਤੁਹਾਨੂੰ ਪਤਾ ਹੀ ਆ, ਠੀਕ ਹੈ, ਇਹਨਾਂ ਵਿੱਚ ਟੀਚਰ ਲੱਗਣ ਵਿੱਚ ਫਾਇਦਾ ਹੋ ਜਾਂਦਾ ਹੈ। L L B L L B ਕਰਕੇ ਤੁਸੀਂ ਵਕੀਲ ਵਗੈਰਾ ਬਣ ਸਕਦੇ ਹੋ। ਜਿਹੜਾ ਜਰਨਲਿਜ਼ਮ ਹੁੰਦਾ ਆ, ਇਹਦੇ ਵਿੱਚ ਤੁਸੀਂ ਆਪਣਾ ਸੋਸ਼ਲ ਮੀਡੀਆ ਵਗੈਰਾ ਤੋਂ ਸੋਸ਼ਲ ਮੀਡੀਆ ਵਰਕ ਕਰ ਸਕਦੇ ਹੋ, ਹੈ ਨਾ ਵੀ, ਰਿਪੋਰਟਰਸ ਵਗੈਰਾ ਬਣ ਸਕਦੇ ਹੋ। ਇਸ ਤੋਂ ਬਾਅਦ ਹੈ ਘੱਟ ਖਰਚ ਵਾਲਾ ਕੋਰਸ। ਹੋਰ ਪ੍ਰੋਫੈਸ਼ਨਲ ਕੋਰਸਾਂ ਦੇ ਮੁਕਾਬਲੇ ਬੀਏ ਦੀ ਫੀਸ ਘੱਟ ਹੁੰਦੀ ਹੈ। ਮਿਡਲ ਕਲਾਸ ਪਰਿਵਾਰ ਲਈ ਇਹ ਇੱਕ ਵਧੀਆ ਵਿਕਲਪ ਹੈ। ਆਹੋ ਸਹੀ ਆ, ਕਿਉਂਕਿ ਜੇ ਆਪਾਂ ਸਾਲ ਦੀ ਗੱਲ ਕਰੀਏ ਤਾਂ ਤੇਰ੍ਹਾਂ ਤੋਂ ਲੈ ਕੇ ਸਾਢੇ ਤੇਰ੍ਹਾਂ ਹਜ਼ਾਰ ਤੱਕ ਫੀਸ ਆ, ਠੀਕ ਆ। ਜੇਕਰ ਤੁਸੀਂ ਵਜ਼ੀਫਾ ਵਗੈਰਾ ਅਪਲਾਈ ਕਰ ਆਉਂਦੇ ਹੋ ਤਾਂ ਦਸ ਤੋਂ ਲੈ ਕੇ ਅਤੇ ਦਸ ਤੋਂ ਵਿੱਚ ਲੈ ਕੇ ਬਾਰ੍ਹਾਂ ਹਜ਼ਾਰ ਤੱਕ ਤੁਹਾਨੂੰ ਵਜ਼ੀਫਾ ਹੀ ਮਿਲ ਜਾਂਦਾ ਹੈ, ਪੰਦਰਾਂ ਹਜ਼ਾਰ ਤੱਕ ਵੀ ਮਿਲ ਜਾਂਦੇ ਆ। ਸੋ ਤੁਹਾਨੂੰ ਇਸ ਚੀਜ਼ ਦਾ ਬਹੁਤ ਹੀ ਬੈਨੀਫਿਟ ਹੁੰਦਾ ਆ। ਤੁਹਾਨੂੰ ਬਸ ਜਾਣ ਆਉਣ ਦਾ ਅਤੇ ਰੋਟੀ ਪਾਣੀ ਦਾ ਹੀ ਖਰਚਾ ਲੱਗਣਾ, ਹੋਰ ਕੋਈ ਨਹੀਂ।
ਇਸ ਤੋਂ ਬਾਅਦ ਪੰਜਵੇਂ ਨੰਬਰ 'ਤੇ ਪੁਆਇੰਟ ਹੈ ਸੰਚਾਰ ਅਤੇ ਸੋਚਣ ਦੀ ਯੋਗਤਾ। ਕਹਿੰਦੇ ਬੀ ਏ ਦੇ ਵਿਸ਼ੇ ਤੁਹਾਡੀ ਸੋਚ ਦੀ ਸਮਰੱਥਾ, ਲਿਖਣ ਦੀ ਕਲਾ ਅਤੇ ਸਮਾਜਿਕ ਸਮਝ ਨੂੰ ਮਜ਼ਬੂਤ ਬਣਾਉਂਦੇ ਹਨ। ਜਦੋਂ ਤੁਸੀਂ ਬੀ ਏ ਕਰੋਗੇ ਨਾ, ਅਤੇ ਜਿਹੜੇ ਇੱਕ ਤਾਂ ਜਿਹੜੇ ਨੋਰਮਲ ਫੈਮਿਲੀ ਤੋਂ ਬੱਚੇ ਹੁੰਦੇ ਨੇ, ਉਹ ਤਾਂ ਉੱਦਾਂ ਹੀ ਧੱਕੇ ਖਾਂਦੇ ਰਹਿੰਦੇ। ਜਦੋਂ ਬੀ ਏ ਕਰੋਗੇ ਤੁਸੀਂ ਹੋਰ ਧੱਕੇ ਖਾਓਗੇ, ਤੁਹਾਡਾ ਅਕਲ ਹੀ ਖੁੱਲ੍ਹ ਜਾਣਾ ਹੈ, ਦਿਮਾਗ ਹੀ ਖੁੱਲ੍ਹ ਜਾਣਾ ਪੂਰਾ। ਕਿਉਂਕਿ ਬੀ ਏ ਨੂੰ ਪਤਾ ਕੀ ਹੈ ਯਾਰ, ਬੀ ਏ ਨੂੰ ਲੋਕ ਸੋਚਦੇ ਕਿ ਬੀ ਏ ਕਰਕੇ ਕੋਈ ਫਾਇਦਾ ਨਹੀਂ ਹੁੰਦਾ। ਫਾਇਦਾ ਬਹੁਤ ਹੁੰਦਾ ਹੈ ਜਿਨ੍ਹਾਂ ਕੋਲ ਦਿਮਾਗ ਆ, ਠੀਕ ਆ। ਯਾਰ ਅਸੀਂ ਵੀ ਤਾਂ ਬੀ ਏ ਕਰਕੇ ਬੈਠੇ ਹਾਂ, ਕੀ ਫਾਇਦਾ ਨਹੀਂ ਹੈਗਾ? ਕਮਾ ਰਹੇ ਹਾਂ ਨਾ ਪੈਸਾ, ਠੀਕ ਹੈ। ਹਾਂ, ਇਹ ਕਹਿ ਸਕਦੇ ਹਾਂ ਆਪਾਂ ਕਿ ਬਹੁਤ ਜ਼ਿਆਦਾ ਨਹੀਂ, ਪਰ ਜਿੰਨਾ ਕਮਾ ਰਹੇ ਖੁਸ਼ ਹੈ ਯਾਰ, ਹੈ ਨਾ। ਸੋ ਉਹ ਤੁਹਾਡੀ ਚੁਆਇਸ ਹੈ। ਇਸ ਤੋਂ ਬਾਅਦ ਇੰਨੇ ਸਾਰੇ ਫਾਇਦੇ ਨੇ, ਤੁਸੀਂ ਸਰਕਾਰੀ ਹੋ ਗਏ, ਗਵਰਨਮੈਂਟ ਜੋਬ ਵੱਲ ਬਹੁਤ ਜ਼ਿਆਦਾ ਜਾ ਸਕਦੇ ਹੋ, ਠੀਕ ਹੈ। ਇੱਕ ਤਾਂ ਗ੍ਰੈਜੂਏਸ਼ਨ ਕੰਪਲੀਟ ਹੋ ਗਿਆ ਯਾਰ, ਹੋਰ ਕੀ ਚਾਹੀਦਾ? ਇਸ ਤੋਂ ਬਾਅਦ ਨੈਕਸਟ ਆਪਣਾ ਜੋ ਪੁਆਇੰਟ ਹੈ ਕਿ ਕੀ ਬਾਰ੍ਹਵੀਂ ਤੋਂ ਬਾਅਦ ਬੀ ਏ ਕਰਨਾ ਸਹੀ ਫੈਸਲਾ ਹੈ? ਠੀਕ ਹੈ। ਜੇ ਤੁਹਾਡੀ ਦਿਲਚਸਪੀ ਲਿਖਣ, ਪੜ੍ਹਨ, ਇਤਿਹਾਸ, ਸਮਾਜਿਕ ਵਿਗਿਆਨ ਜਾਂ ਕੰਪੀਟੀਟਿਵ ਐਗਜ਼ਾਮ ਵਿੱਚ ਹੈ, ਤਾਂ ਬੀ ਏ ਬਿਲਕੁਲ ਸਹੀ ਹੈ, ਠੀਕ ਹੈ। ਬੀ ਏ ਬਿਲਕੁਲ ਸਹੀ ਚੋਣ ਆ। ਜੇ ਤੁਸੀਂ ਸਰਕਾਰੀ ਨੌਕਰੀਆਂ ਦੀ ਤਿਆਰੀ ਕਰਨਾ ਚਾਹੁੰਦੇ ਹੋ, ਤਾਂ ਬੀ ਏ ਤੁਹਾਨੂੰ ਬਹੁਤ ਮਦਦ ਕਰੇਗੀ। ਇਸ ਤੋਂ ਬਾਅਦ ਇੱਥੇ ਰੈੱਡ ਦਾ ਕ੍ਰੋਸ ਲਾਇਆ ਹੋਇਆ, ਇਹਨੂੰ ਵੀ ਧਿਆਨ 'ਚ ਰੱਖ ਲਿਓ। ਪਰ ਜੇ ਤੁਹਾਡਾ ਟੀਚਾ ਮੈਡੀਕਲ, ਇੰਜੀਨੀਅਰਿੰਗ, I T ਜਾਂ ਟੈਕਨੀਕਲ ਖੇਤਰ ਵਿੱਚ ਜਾਣ ਦਾ ਹੈ, ਤਾਂ ਤੁਹਾਨੂੰ ਬੀ ਐਸ ਸੀ, ਬੀਟੈਕ ਜਾਂ ਹੋਰ ਪ੍ਰੋਫੈਸ਼ਨਲ ਕੋਰਸ ਕਰਨੇ ਚਾਹੀਦੇ ਹਨ, ਠੀਕ ਆ। ਜੋ ਆਪਣਾ ਐਂਡ 'ਤੇ ਆ ਨਾ, ਜੋ ਸਾਰ ਇਹਦਾ ਨਿਕਲਦਾ ਆ ਕਿ ਤੁਹਾਨੂੰ ਕਰਨਾ ਚਾਹੀਦਾ ਕਿ ਨਹੀਂ ਕਰਨਾ ਚਾਹੀਦਾ, ਤੁਸੀਂ ਕਨਫਿਊਜ਼ ਹੋ, ਜੋ ਕੁਛ ਵੀ ਹੋ, ਆਹ ਪੁਆਇੰਟ ਹੈ ਇੱਕ। ਕਹਿੰਦੇ ਕਿ ਸਰ, ਬੀ ਏ ਬਾਰ੍ਹਵੀਂ ਤੋਂ ਬਾਅਦ ਇੱਕ ਵਧੀਆ ਫੈਸਲਾ ਹੈ, ਪਰ ਇਹ ਤੁਹਾਡੀ ਦਿਲਚਸਪੀ ਅਤੇ ਭਵਿੱਖ 'ਤੇ ਲਕਸ਼ 'ਤੇ ਨਿਰਭਰ ਕਰਦੀ ਆ। ਹੁਣ ਤੁਹਾਨੂੰ ਤੁਹਾਨੂੰ ਪਤਾ ਆ ਕਿ ਮੇਰੇ 'ਚ ਕਿੰਨਾ ਹੈਗਾ, ਸਭ ਕੁਛ ਨੌਲੇਜ ਆ, ਸਭ ਕੁਛ ਆ, ਮੈਂ ਕੀ ਕੁਛ ਕਰ ਸਕਦਾ ਆਪਣੀ ਲਾਈਫ 'ਚ। ਉਸੇ ਹਿਸਾਬ ਨਾਲ ਤੁਸੀਂ ਖੁਦ ਡਿਸਾਈਡ ਕਰੋਗੇ ਕਿ ਮੈਨੂੰ ਕੀ ਕਰਨਾ ਚਾਹੀਦਾ ਹੈ। ਮੈਂ ਤਾਂ ਸਲਾਹ ਕਰੂੰਗਾ ਤੁਸੀਂ ਜਿੰਨਾ ਵਧੀਆ ਹੋ ਸਕੇ ਕੋਈ ਕੰਮ ਸਿੱਖੋ, ਸਕਿੱਲ ਸਿੱਖੋ, ਯਾਨੀ ਸਕਿੱਲ ਦੀ ਕੀਮਤ ਆ ਅੱਜ ਕੱਲ੍ਹ। ਕੰਮ ਸਿੱਖਿਆ ਹੋਵੇ ਬੰਦਾ ਤਾਂ ਬਹੁਤ ਕੁਛ ਆ, ਨਹੀਂ ਤਾਂ ਕੋਈ ਡਿਗਰੀਆਂ ਹੋ ਗਈਆਂ, ਇਹਨਾਂ ਨੂੰ ਕੌਣ ਪੁੱਛਦਾ ਅੱਜ ਕੱਲ੍ਹ। ਬਟ ਹਾਂ, ਇੱਕ ਗੱਲ ਆ, ਜੇ ਤੁਸੀਂ ਟੀਚਿੰਗ ਲਾਈਨ 'ਚ ਜਾਣਾ ਚਾਹੁੰਦੇ ਹੋ, ਜੇ ਤੁਸੀਂ ਗਵਰਨਮੈਂਟ ਜੋਬ ਕਰਨਾ ਚਾਹੁੰਦੇ ਹੋ, ਤਾਂ ਬੀ ਏ ਕਰੋ ਯਾਰ, ਜੀ ਸਦਕੇ ਕਰੋ, ਬਹੁਤ ਵਧੀਆ ਗੱਲ ਆ। ਪਰ ਮਾਪਿਆਂ ਦੇ ਪੈਸੇ ਖਰਾਬ ਕਰਨ ਲਈ ਬੀ ਏ ਨਾ ਕਰਿਓ, ਟਾਈਮ ਪਾਸ ਲਈ ਬੀ ਏ ਨਾ ਕਰਿਓ, ਇਹਨੇ ਬਹੁਤ ਨੁਕਸਾਨ ਕਰਨਾ ਹੈ ਤੁਹਾਨੂੰ। ਸੋ ਉਮੀਦ ਕਰਦੇ ਹਾਂ ਸਿੰਪਲ ਵਰਡਿੰਗ ਸਮਝ ਲੱਗ ਗਿਆ ਹੋਣਾ ਤੁਹਾਨੂੰ। ਤੇ ਆਪਣੇ ਚੈਨਲ 'ਤੇ ਬਹੁਤ ਸਾਰੇ ਕੋਰਸ ਰਿਲੇਟਡ ਵੀਡੀਓਸ ਅਪਲੋਡ ਆ, ਪਲੀਜ਼ ਜਾ ਕੇ ਵਾਚ ਕਰੋ। ਮੈਂ ਪਲੇਲਿਸਟ ਦਾ ਲਿੰਕ ਜੋ ਹੈ Description 'ਚ ਪਾ ਦੇਣਾ ਹੈ। Okay, bye, take care, keep smiling, bye bye.